'ਚ Ban ਕਰ'ਤੀ ਆਹ ਚੀਜ਼, ਨਾ ਕੋਈ ਵੇਚ ਸਕਦਾ ਹੈ ਤੇ ਨਾ ਕੋਈ ਲੈ ਕੇ ਆ ਸਕਦਾ ਹੈ। ਜੇ ਨਾ ਮੰਨੀਆਂ ਗੱਲਾਂ ਤਾਂ ਖੈਰ ਨਹੀਂ। ਤੁਹਾਡੇ ਮੁਤਾਬਕ ਸਹੀ ਫੈਸਲਾ ਹੈ ਜਾਂ ਗਲਤ, ਕਮੈਂਟਾਂ ਰਾਹੀਂ ਜ਼ਰੂਰ ਦੱਸੋ। ਹਰ ਸਾਲ ਲੱਖਾਂ ਸ਼ਰਧਾਲੂ ਮਾਂ ਵੈਸ਼ਨੋ ਦੇਵੀ ਜੀ ਦੇ ਦਰਬਾਰ ਤੇ ਜਾਂਦੇ ਨੇ, ਦਰਸ਼ਨਾਂ ਦੇ ਲਈ ਜੰਮੂ ਵੱਲ ਨੂੰ ਜਾਂਦੇ ਨੇ, Katra ਵੱਲ ਨੂੰ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਕਿਹੜੀ ਚੀਜ਼ ਦੇ ਉੱਪਰ Ban ਲਗਾ ਦਿੱਤਾ ਗਿਆ ਹੈ, ਕਿ ਕਿਹੜੀ ਚੀਜ਼ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ ਕਿ ਨਾ ਹੁਣ ਉੱਥੇ ਵਿਕੇਗੀ ਤੇ ਨਾ ਹੁਣ ਘਰੋਂ ਦੀ ਕੋਈ ਲੈ ਕੇ ਜਾ ਸਕਦਾ ਹੈ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪੂਰੇ ਰੂਟ ਦੇ ਉੱਤੇ ਸ਼ਰਾਬ, ਮੀਟ, ਤੰਬਾਕੂ ਉਤਪਾਦਾਂ ਦੇ ਉੱਤੇ Ban ਲਗਾ ਦਿੱਤਾ ਗਿਆ ਹੈ। ਇਸ ਦੇ ਬਾਵਜੂਦ ਲੋਕ ਸਿਗਰਟ ਅਤੇ ਤੰਬਾਕੂ ਦਾ ਸੇਵਨ ਕਰਦੇ ਨੇ। ਇਸ ਦੇ ਉੱਤੇ ਸਖਤ ਕਾਰਵਾਈ ਕਰਦੇ ਹੋਏ ਸਰਕਾਰ ਨੇ ਯਾਤਰਾ ਦੇ ਰੂਟ ਦੇ ਉੱਤੇ ਇਹਨਾਂ ਨਸ਼ੀਲਿਆਂ ਪਦਾਰਥਾਂ ਦੀ ਵਰਤੋਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਕਿ ਇਹ ਫੈਸਲਾ ਸਹੀ ਹੈ ਜਾਂ ਗਲਤ, ਹਾਂ ਜਾਂ ਨਾ ਦੇ ਵਿੱਚ ਕਮੈਂਟਾਂ ਰਾਹੀਂ ਜ਼ਰੂਰ ਦੱਸੋ, ਕਿਉਂਕਿ ਬਹੁਤ ਫਰਕ ਪੈਂਦਾ ਹੈ ਤੁਹਾਡੇ ਕਮੈਂਟਸ ਦਾ। ਤਾਂ ਜ਼ਿਲ੍ਹਾ ਮੈਜਿਸਟ੍ਰੇਟ ਵਿਸ਼ੇਸ਼ ਮਹਾਜਨ ਨੇ ਦੱਸਿਆ ਕਿ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨਾਂ ਦੇ ਲਈ ਆਉਣ ਵਾਲੇ ਲੋਕਾਂ ਨੂੰ ਦੇਖਦੇ ਹੋਏ ਪੂਰੇ ਰਸਤੇ ਦੇ ਉੱਤੇ ਸ਼ਰਾਬ ਅਤੇ ਮੀਟ ਤੇ ਪਾਬੰਦੀ ਹੈ, ਪਰ ਪਾਬੰਦੀ ਦੇ ਬਾਵਜੂਦ ਲੋਕ ਇਹਨਾਂ ਚੀਜ਼ਾਂ ਦਾ ਪ੍ਰਯੋਗ ਕਰਦੇ ਨੇ, ਸੇਵਨ ਕਰਦੇ ਹੋਏ ਪਾਏ ਜਾਂਦੇ ਨੇ। ਇਸ ਦੇ ਲਈ ਅਸੀਂ ਜਿਹੜਾ ਉਹਨਾਂ ਨੇ ਕਿਹਾ ਕਿ ਨੋਮਈ ਚੌਕ ਪੋਸਟ Katra ਦੀ ਪੰਥਾਲ ਚੈੱਕ ਪੋਸਟ, ਇਸ ਦੇ ਨਾਲ ਹੀ ਤਾਰਾਕੋਟ ਮਾਰਗ ਦੇ ਸ਼ੁਰੂਆਤੀ ਜਿਹੜੇ ਪੁਆਇੰਟ ਹੈ ਉਸ ਤੋਂ ਮਾਤਾ ਵੈਸ਼ਨੋ ਦੇਵੀ ਜੀ ਦੇ ਭਵਨ ਤੱਕ ਕਿਸੇ ਵੀ ਤਰੀਕੇ ਤੇ ਪਾਬੰਦੀ ਦੀ ਜਿਹੜੀ ਹੈ, ਤੰਬਾਕੂ ਦੀ ਜਿਹੜੀ ਹੈ ਵਿਕਰੀ, ਸਟੋਰੇਜ ਅਤੇ ਸੇਵਨ ਦੇ ਉੱਤੇ Ban ਲਗਾ ਦਿੱਤਾ ਗਿਆ ਹੈ। ਪਾਬੰਦੀ ਲਗਾਉਣ ਦੇ ਹੁਕਮ ਜਿਹੜੇ ਜਾਰੀ ਕਰ ਦਿੱਤੇ ਗਏ ਨੇ। ਤੁਹਾਡੇ ਮੁਤਾਬਕ ਇਹ ਫੈਸਲਾ ਸਹੀ ਲਿਆ ਗਿਆ ਜਾਂ ਫਿਰ ਗਲਤ, ਜ਼ਰੂਰ ਕਮੈਂਟਾਂ ਰਾਹੀਂ ਦੱਸੋ। ਹਰ ਸਾਲ ਲੱਖਾਂ ਸ਼ਰਧਾਲੂ ਮਾਂ ਵੈਸ਼ਨੋ ਦੇਵੀ ਜੀ ਦੇ ਦਰਬਾਰ ਤੇ ਜਾਂਦੇ ਨੇ, ਦਰਸ਼ਨਾਂ ਦੇ ਲਈ ਜੰਮੂ ਵੱਲ ਨੂੰ ਜਾਂਦੇ ਨੇ, Katra ਵੱਲ ਨੂੰ ਜਾਂਦੇ ਨੇ। ਤਾਂ ਅਜਿਹੇ ਦੇ ਵਿੱਚ ਕੁਝ ਚੀਜ਼ਾਂ ਜਿਹੜੀਆਂ ਨੇ ਤੁਹਾਡੇ ਨਾਲ ਸਾਂਝੀਆਂ ਕਰਨ ਜਾ ਰਹੇ ਹਾਂ ਕਿ ਕਿਹੜੀ ਚੀਜ਼ ਦੇ ਉੱਪਰ Ban ਲਗਾ ਦਿੱਤਾ ਗਿਆ ਹੈ, ਕਿ ਕਿਹੜੀ ਚੀਜ਼ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਹੈ ਕਿ ਨਾ ਹੁਣ ਉੱਥੇ ਵਿਕੇਗੀ ਤੇ ਨਾ ਹੁਣ ਘਰੋਂ ਦੀ ਕੋਈ ਲੈ ਕੇ ਜਾ ਸਕਦਾ ਹੈ। ਤਾਂ ਅਜਿਹੇ ਦੇ ਵਿੱਚ ਤੁਹਾਨੂੰ ਦੱਸਣਾ ਚਾਹੁੰਦੇ ਹਾਂ ਕਿ ਪੂਰੇ ਰੂਟ ਦੇ ਉੱਤੇ ਸ਼ਰਾਬ, ਮੀਟ, ਤੰਬਾਕੂ ਉਤਪਾਦਾਂ ਦੇ ਉੱਤੇ Ban ਲਗਾ ਦਿੱਤਾ ਗਿਆ ਹੈ। ਇਸ ਦੇ ਬਾਵਜੂਦ ਲੋਕ ਸਿਗਰਟ ਅਤੇ ਤੰਬਾਕੂ ਦਾ ਸੇਵਨ ਕਰਦੇ ਨੇ। ਇਸ ਦੇ ਉੱਤੇ ਸਖਤ ਕਾਰਵਾਈ ਕਰਦੇ ਹੋਏ ਸਰਕਾਰ ਨੇ ਯਾਤਰਾ ਦੇ ਰੂਟ ਦੇ ਉੱਤੇ ਇਹਨਾਂ ਨਸ਼ੀਲਿਆਂ ਪਦਾਰਥਾਂ ਦੀ ਵਰਤੋਂ ਦੇ ਉੱਤੇ ਪਾਬੰਦੀ ਲਗਾ ਦਿੱਤੀ ਹੈ। ਕਿ ਇਹ ਫੈਸਲਾ ਸਹੀ ਹੈ ਜਾਂ ਗਲਤ, ਹਾਂ ਜਾਂ ਨਾ ਦੇ ਵਿੱਚ ਕਮੈਂਟਾਂ ਰਾਹੀਂ ਜ਼ਰੂਰ ਦੱਸੋ, ਕਿਉਂਕਿ ਬਹੁਤ ਫਰਕ ਪੈਂਦਾ ਹੈ ਤੁਹਾਡੇ ਕਮੈਂਟਸ ਦਾ। ਤਾਂ ਜ਼ਿਲ੍ਹਾ ਮੈਜਿਸਟ੍ਰੇਟ ਵਿਸ਼ੇਸ਼ ਮਹਾਜਨ ਨੇ ਦੱਸਿਆ ਕਿ ਮਾਤਾ ਵੈਸ਼ਨੋ ਦੇਵੀ ਜੀ ਦੇ ਦਰਸ਼ਨਾਂ ਦੇ ਲਈ ਆਉਣ ਵਾਲੇ ਲੋਕਾਂ ਨੂੰ ਦੇਖਦੇ ਹੋਏ ਪੂਰੇ ਰਸਤੇ ਦੇ ਉੱਤੇ ਸ਼ਰਾਬ ਅਤੇ ਮੀਟ ਤੇ ਪਾਬੰਦੀ ਹੈ, ਪਰ ਪਾਬੰਦੀ ਦੇ ਬਾਵਜੂਦ ਲੋਕ ਇਹਨਾਂ ਚੀਜ਼ਾਂ ਦਾ ਪ੍ਰਯੋਗ ਕਰਦੇ ਨੇ, ਸੇਵਨ ਕਰਦੇ ਹੋਏ ਪਾਏ ਜਾਂਦੇ ਨੇ। ਇਸ ਦੇ ਲਈ ਅਸੀਂ ਜਿਹੜਾ ਉਹਨਾਂ ਨੇ ਕਿਹਾ ਕਿ ਨੋਮਈ ਚੌਕ ਪੋਸਟ Katra ਦੀ ਪੰਥਾਲ ਚੈੱਕ ਪੋਸਟ, ਮਾਂ ਵੈਸ਼ਨੋ ਦੇਵੀ ਜੀ ਦੀ ਨਗਰੀ।